ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਤਾਂ ਅੱਜ ਇੱਕ ਕਹਾਣੀ ਸ਼ੁਰੂ ਕਰਦੇ ਹਾਂ। ਕਹਿੰਦੇ ਵੀ ਸਮਾਂ ਕਦੇ ਵੀ ਸਹੀ ਨਹੀਂ ਰਹਿੰਦਾ, ਸਮਾਂ ਬਦਲਦਾ ਰਹਿੰਦਾ ਵਾ। ਸੋ ਇਸ ਕਰਕੇ ਕਦੇ ਵੀ ਆਪਣੇ ਸਮੇਂ ਦਾ ਹੰਕਾਰ ਨਾ ਕਰੋ। ਇੱਕ ਵਾਰ ਦੀ ਕੀ ਗੱਲ ਆ, ਇੱਕ ਰਾਜਾ ਹੁੰਦਾ ਵਾ, ਤਾਂ ਉਹਦੇ ਤਿੰਨ ਬੇਟੇ ਹੁੰਦੇ ਆ। ਤਾਂ ਉਹ ਹੁਣ ਸੋਚਦਾ ਹੁੰਦਾ ਵਾ ਵੀ ਤਿੰਨਾਂ ਦੇ ਵਿੱਚੋਂ ਰਾਜਾ ਕਿਹੜਾ ਬਣੇ, ਬੜਾ ਉਲਝਣ 'ਚ ਹੁੰਦਾ ਵਾ। ਤਾਂ ਮੰਤਰੀਆਂ ਦੀ ਬੈਠਕ ਬੁਲਾਉਂਦਾ। ਮੰਤਰੀਆਂ ਦੀ ਬੈਠਕ ਬੁਲਾਉਣ ਤੋਂ ਬਾਅਦ ਅਤੇ ਉਹਨਾਂ ਨੂੰ ਸਾਰਾ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇੱਕ ਡਿਸੀਜਨ 'ਤੇ ਆਉਂਦੇ ਆ ਰਾਜਾ, ਅਤੇ ਕਹਿੰਦਾ ਕਿਉਂ ਨਾ ਇਹਨਾਂ ਨੂੰ ਤਿੰਨਾਂ ਮੇਰੇ ਬੇਟਿਆਂ ਨੂੰ ਇੱਕ ਟਾਸਕ 'ਤੇ ਭੇਜਿਆ ਜਾਵੇ, ਰਾਜਕੁਮਾਰਾਂ ਨੂੰ। ਤਾਂ ਉਹ ਟਾਸਕ ਕੀ ਹੁੰਦਾ ਵਾ, ਦਰਬਾਰ ਸੱਜਦਾ ਵਾ, ਤਿੰਨੇ ਰਾਜਕੁਮਾਰ ਖੜ੍ਹੇ ਹੁੰਦੇ ਦਰਬਾਰ 'ਚ, ਬੈਠੇ ਹੁੰਦੇ ਸਿੰਘਾਸਨਾਂ 'ਤੇ। ਤਾਂ ਤਿੰਨਾਂ ਨੂੰ ਖੜ੍ਹੇ ਕਰ ਲੈਂਦਾ ਰਾਜਾ ਦਰਬਾਰ 'ਚ ਅਤੇ ਕਹਿੰਦਾ ਵੀ ਤੁਸੀਂ ਕੀ ਕਰਨਾ, ਚਾਰ ਚਾਰ ਮਹੀਨਿਆਂ ਦੇ ਗੈਪ 'ਤੇ ਇੱਕ ਬੂਟਾ ਲੱਭਣ ਜਾਣਾ ਵਾ, ਉਹ ਆਪਣੇ ਦਰਬਾਰ 'ਚ ਹੈ ਨਹੀਂ ਗਾ, ਮਤਲਬ ਕਿ ਰਾਜ 'ਚ ਹੈ ਨਹੀਂ ਗਾ, ਰਿਆਸਤ ਦੇ ਵਿੱਚ। ਤਾਂ ਉਹ ਕਹਿੰਦੇ ਠੀਕ ਆ, ਚਾਰ ਚਾਰ ਮਹੀਨਿਆਂ ਦੇ ਗੈਪ 'ਚ ਜਾਣਾ ਵਾ। ਉਹ ਕਹਿੰਦੇ ਠੀਕ ਆ। ਉਹ ਕਹਿੰਦਾ ਪਰ ਬੂਟਾ ਤਾਂ ਦੱਸੋ ਕਾਹਦਾ ਵਾ? ਉਹ ਕਹਿੰਦਾ ਬੂਟਾ ਨਾਸਪਤੀ ਦਾ। ਤਾਂ ਉਹ ਕਹਿੰਦੇ ਅੱਛਾ ਠੀਕ ਆ। ਚਲੋ ਜੀ, ਪਹਿਲਾ ਰਾਜਕੁਮਾਰ ਜਾਂਦਾ ਵਾ, ਉਹ ਦੂਜੀ ਰਿਆਸਤ 'ਚ ਜਾਂਦਾ ਵਾ, ਤਾਂ ਉੱਥੇ ਦੇਖਦਾ ਵਾ ਇੱਕ ਬੂਟਾ ਹੁੰਦਾ ਵਾ। ਉਹ ਉੱਥੋਂ ਦੇ ਨਗਰ ਵਾਲਿਆਂ ਨੂੰ ਪਤਾ ਕਰਦਾ ਵਾ ਅਤੇ ਹੋਰਨਾਂ ਤੋਂ, ਰਾਹ ਖੜ੍ਹੇ ਰਾਹੀਆਂ ਤੋਂ, ਤੁਰੇ ਜਾਂਦਿਆਂ ਤੋਂ ਪਤਾ ਕਰਦਾ ਵੀ ਰਾਜਕੁਮਾਰ ਸਭ ਤੋਂ ਜਿਹੜਾ ਛੋਟਾ ਹੁੰਦਾ ਬਈ ਇਹ ਵਾਕਈ ਨਾਸਪਤੀ ਦਾ ਬੂਟਾ ਵਾ, ਥੋੜ੍ਹਾ ਟੇਢਾ ਮੇਢਾ ਹੁੰਦਾ ਵਾ ਅਤੇ ਪੱਤੇ ਅੱਧੇ ਪਚੱਧੇ ਆਏ ਹੁੰਦੇ ਆ, ਅੱਧੇ ਆਏ ਨਹੀਂ ਹੁੰਦੇ, ਰੋਡਾ ਘੋਡਾ ਜਿਹਾ ਹੁੰਦਾ ਬੂਟਾ। ਤਾਂ ਚੱਲ ਜਾਂਦਾ ਵਾਪਸ। ਫਿਰ ਚਾਰ ਮਹੀਨਿਆਂ ਦਾ ਗੈਪ ਪੈਂਦਾ ਅਤੇ ਦੋ ਨੰਬਰ ਵਾਲਾ ਜਾਂਦਾ ਵਾ। ਤਾਂ ਉਹ ਕੀ ਦੇਖਦਾ ਵਾ, ਉਹ ਆਸੇ ਪਾਸੇ ਦੇ ਲੋਕਾਂ ਨੂੰ ਫਿਰ ਪੁੱਛਦਾ ਵਾ, ਕਿਸਾਨਾਂ ਨੂੰ ਪੁੱਛਦਾ ਵਾ, ਉੱਥੋਂ ਹੋਰ ਪਤਾ ਕਰਦਾ, ਥੋੜ੍ਹੀ ਨੌਲੇਜ ਲੈਂਦਾ ਵਾ। ਤਾਂ ਉਹ ਜਿਹੜੇ ਕਿਸਾਨ ਅਤੇ ਹੋਰ ਵੀ ਉੱਥੋਂ ਦੇ ਲਾਂਘੇ ਟਾਪੇ ਵਾਲੇ ਲੋਕ ਸੀਗੇ, ਪਿੰਡ ਵਾਲੇ, ਕਹਿੰਦੇ ਵੀ ਇਹ 'ਤੇ ਪੱਤੇ ਨਹੀਂ ਆਏ ਹੋਏ, ਪੱਤ ਝੜ ਗਈ ਹੋਈ ਆ, ਬੂਟਾ ਵੱਡਾ ਹੋ ਗਿਆ ਵਾ, ਪੱਤੇ ਇਹਦੇ ਝੜ ਗਏ ਆ, ਇਹ ਨਾਸਪਤੀ ਦਾ ਬੂਟਾ ਵਾ। ਤਾਂ ਬੂਟੇ ਪੱਤੇ ਆ ਕੇ ਝੜ ਗਏ ਹੁੰਦੇ ਆ। ਉਹ ਕਹਿੰਦਾ ਅੱਛਾ ਠੀਕ ਆ। ਕਹਿੰਦਾ ਇਹ ਤਾਂ ਜਮਾਂ ਵੀ ਕਿ ਨਾਲ ਇਹਨਾਂ ਦੇ ਤੀਲੇ ਵਰਗਾ ਬਣਿਆ ਪਿਆ ਵਾ, ਇਹਦੇ 'ਤੇ ਪੱਤੇ ਹੈ ਨਹੀਂ ਗੇ। ਤਾਂ ਕੀ ਹੁੰਦਾ, ਉਹ ਵਾਪਸ ਚੱਲ ਜਾਂਦਾ ਵਾ। ਫਿਰ ਕੀ ਹੁੰਦਾ ਵਾ, ਫਿਰ ਇੱਕ ਜਿਹੜਾ ਸਭ ਤੋਂ ਵੱਡਾ ਰਾਜਕੁਮਾਰ ਹੁੰਦਾ ਵਾ, ਉਹ ਜਾਂਦਾ ਚਾਰਾਂ ਮਹੀਨਿਆਂ ਦੇ ਗੈਪ ਤੋਂ ਬਾਅਦ।
ਗੈ ਗੈਪ ਤੋਂ ਬਾਅਦ ਜਾਣ ਤੋਂ ਬਾਅਦ ਉਹ ਕੀ ਕਰਦਾ ਵਾ, ਦੇਖਦਾ ਵਾ, ਉਹ ਨੇ ਉੱਥੋਂ ਦੇ ਕਿਸਾਨਾਂ ਨੂੰ ਪੁੱਛਦਾ ਵਾ। ਕਿਸਾਨਾਂ ਨੂੰ ਪੁੱਛਣ ਤੋਂ ਬਾਅਦ ਵੀ ਪੁੱਛਦਾ ਵੀ ਵਾਕਈ ਇਹ ਬੂਟਾ ਨਾਸਪਾਤੀ ਦਾ ਵਾ? ਉਹ ਕਹਿੰਦੇ ਹਾਂ, ਇਹ ਬੂਟਾ ਵਾਕਈ ਨਾਸਪਾਤੀ ਦਾ ਵਾ। ਤਾਂ ਦੇਖਦਾ ਵਾ ਵੀ ਹੋਰਨਾਂ ਲੋਕਾਂ ਨੂੰ ਪੁੱਛਦਾ ਤਾਂ ਰਾਜੇ ਨਾਲ ਆ ਕੇ ਦੱਸਦਾ ਵਾ ਵੀ ਤਿੰਨਾਂ ਦੀ ਜਦੋਂ ਚਾਰਾਂ ਚਾਰਾਂ ਮਹੀਨਿਆਂ ਦਾ ਗੈਪ ਤੋਂ ਬਾਅਦ ਆ ਜਾਂਦਾ ਵਾ ਵੀ ਇੱਕ ਫੈਸਲੇ ਦੀ ਘੜੀ ਆ ਜਾਂਦੀ ਆ। ਦਰਬਾਰ ਸੱਜਦਾ ਵਾ, ਮੰਤਰੀ ਆ ਕੇ ਬੈਠ ਜਾਂਦੇ ਆ। ਤਾਂ ਪਹਿਲਾ ਵੀ ਛੋਟਾ ਉੱਠਦਾ ਵਾ ਰਾਜਕੁਮਾਰ, ਕਹਿੰਦਾ ਵੀ ਮੈਂ ਬੂਟਾ ਦੇਖ ਕੇ ਆਇਆ ਨਾਸਪਾਤੀ ਦਾ, ਉਹ 'ਤੇ ਪੱਤੇ ਨਹੀਂ ਸੀ, ਵਿੰਗਾ ਟੇਢਾ ਸੀਗਾ, ਵੀ ਤੁਸੀਂ ਮੈਨੂੰ ਇਹ ਬੂਟਾ ਵੇਖਣ ਵਾਸਤੇ ਭੇਜਿਆ ਸੀਗਾ ਸਪੈਸ਼ਲ? ਕਹਿੰਦਾ ਹਾਂ। ਅਤੇ ਉਹਦੀ ਹਾਲੇ ਗੱਲ ਖਤਮ ਨਹੀਂ ਹੋਈ ਹੁੰਦੀ, ਦੋ ਨੰਬਰ ਵਾਲਾ ਜਿਹੜਾ ਰਾਜਕੁਮਾਰ ਉਹ ਉੱਠ ਖੜ੍ਹਦਾ, ਕਹਿੰਦਾ ਮੈਂ ਜਿਹੜਾ ਮੈਂ ਜਿਹੜਾ ਬੂਟਾ ਦੇਖ ਕੇ ਆਇਆ ਵਾਂ, ਉਹ 'ਤੇ ਤਾਂ ਪੱਤੇ ਤਾਂ ਉੱਡ ਗਏ ਸੀਗੇ, ਇਹ ਝੜ ਗਏ ਸੀਗੇ, ਇਕੱਲਾ ਵੀ ਵੀ ਤੀਲੇ ਵਾਂਗੂ ਖੜ੍ਹਾ ਹੀ ਸੀ ਇਕੱਲਾ ਬਸ ਖੜ੍ਹਾ, ਵੀ ਜਿਵੇਂ ਹੋਰ ਕੋਈ ਪੱਤਾ ਹੀ ਹੈ ਨਹੀਂ ਸੀਗਾ ਉਹਦੇ 'ਤੇ, ਬਸ ਲੱਕੜਾਂ ਵਾਂਗੂ ਹੀ ਸੀਗਾ ਵੀ ਜਿਵੇਂ ਇੱਕ ਆਮ ਲੱਕੜ ਖੜ੍ਹੀ ਹੁੰਦੀ ਆ। ਕਹਿੰਦਾ ਅੱਛਾ। ਅਤੇ ਜਿਹੜਾ ਤੀਜਾ ਹੁੰਦਾ ਵਾ ਉਹ ਦੱਸਦਾ, ਕਹਿੰਦਾ ਜਿਹੜਾ ਮੈਂ ਬੂਟਾ ਦੇਖ ਕੇ ਆਇਆ ਨਾ, ਕਹਿੰਦਾ ਉਹ 'ਤੇ ਤਾਂ ਪੱਤੇ ਵੀ ਸੀਗੇ, ਫੁੱਲ ਵੀ ਸੀ, ਫਲ ਵੀ ਸੀਗੇ, ਸਾਰਾ ਕੁਛ ਹੀ ਸੀਗਾ। ਸੋ ਮੈਨੂੰ ਤਾਂ ਇਹ ਬੂਟਾ ਇੱਦਾਂ ਦਾ ਲੱਗਾ। ਤਾਂ ਰਾਜਾ ਉਹਨਾਂ ਦੀਆਂ ਹੁਣ ਸਾਰਿਆਂ ਦੀਆਂ, ਰਾਜਾ ਜਿਹੜੇ ਮੰਤਰੀ ਬੈਠੇ ਹੁੰਦੇ ਸਾਰੇ, ਉਹ ਬੜੇ ਸੋਚਦੇ ਹੁੰਦੇ ਆ ਵੀ ਉਹ ਆਪਸ ਮੇ ਰਾਜਕੁਮਾਰ ਤਿੰਨੇ ਲੜ ਪਏ ਵੀ ਤੂੰ ਕਿਹੜਾ ਬੂਟਾ ਦੇਖਿਆ, ਤੂੰ ਤੂੰ ਕਿਹੜਾ ਬੂਟਾ। ਆਪਸ ਮੇ ਮੰਤਰੀ ਕਹਿੰਦੇ ਵੀ ਰਾਜੇ ਨੇ ਆਪਦੇ ਰਾ ਬੇਟਿਆਂ 'ਚ ਹੀ ਫੁੱਟ ਪਵਾਈ ਜਾਂਦਾ ਵਾ, ਗਲਤ ਕੰਮ ਕਰੀ ਜਾਂਦਾ, ਲੜਾਈ ਪਵਾਈ ਜਾਂਦਾ। ਤਾਂ ਉਹ ਸਾਰੇ ਦਰਬਾਰ ਨੂੰ ਸ਼ਾਂਤ ਕਰਾਉਂਦਾ, ਤਾਂ ਉਹਨਾਂ ਨੂੰ ਇੱਕ ਲਾਸਟ ਫੈਸਲਾ ਸੁਣਾਉਂਦਾ ਵਾ, ਕਹਿੰਦਾ ਵੀ ਵੀ ਤੁਸੀਂ ਲੜੋ ਨਾ, ਵੀ ਤੁਸੀਂ ਜਿਹੜਾ ਬੂਟਾ ਦੇਖ ਕੇ ਆਏ ਸੀਗੇ ਉਹ ਸਹੀ ਬੂਟਾ ਸੀਗਾ ਜਿਹੜਾ ਤੁਸੀਂ ਦੇਖ ਕੇ ਆਏ ਸੀਗੇ। ਉਹਦਾ ਅੱਛਾ ਠੀਕ ਆ, ਪਰ ਤੁਸੀਂ ਕੀ ਕੀਤਾ, ਚਾਰਾਂ ਚਾਰਾਂ ਮਹੀਨਿਆਂ ਦੇ ਗੈਪ 'ਤੇ ਦੇਖ ਕੇ ਆਏ ਆ, ਵੀ ਜਦੋਂ ਉਹ ਬੂਟਾ ਸੀਗਾ ਚਾਰ ਮਹੀਨਿਆਂ ਦਾ ਉਦੋਂ ਕੀ ਹਾਲਤ ਸੀ ਬੂਟੇ ਦੀ, ਜਦੋਂ ਚਾਰਾਂ ਮਹੀਨਿਆਂ ਬਾਅਦ ਕੀ ਹਾਲਤ ਹੋਈ, ਅਤੇ ਜਦੋਂ ਲਾਸਟ 'ਤੇ ਸੀ ਚਾਰਾਂ ਮਹੀਨੇ ਉਦੋਂ ਉਹਦੀ ਕੀ ਹਾਲਤ ਕੰਡੀਸ਼ਨ ਸੀ ਬੂਟੇ ਦੀ। ਤੁਹਾਡਾ ਕਸੂਰ ਨਹੀਂ ਗਾ, ਮੈਂ ਹੀ ਤੁਹਾਨੂੰ ਚਾਰ ਚਾਰ ਮਹੀਨੇ ਦੇ ਗੈਪ 'ਤੇ ਭੇਜਿਆ ਸੀਗਾ। ਸੋ ਇਸ ਕਰਕੇ ਤੁਸੀਂ ਆਪਸ ਮੇ ਲੜੋ ਨਾ, ਤੁਸੀਂ ਸਹੀ ਸੀਗੇ ਜੋ ਵੀ ਦੇਖ ਕੇ ਆਏ। ਤਾਂ ਉਹ ਕਹਿੰਦਾ ਅੱਛਾ ਠੀਕ ਹੈ ਜੀ, ਲੜਦੇ ਨਹੀਂ, ਖੜ੍ਹ ਜਾਂਦੇ ਆ। ਸੋ ਇਸ ਕਰਕੇ ਵੀ ਤੁਸੀਂ ਜੋ ਵੀ ਦੇਖਿਆ ਸਹੀ ਦੇਖਿਆ ਸੀਗਾ। ਰਾਜਾ ਉਹਨਾਂ ਦੇ ਵਿੱਚੋਂ ਵੀ ਤਿੰਨਾਂ ਨੂੰ ਪਰਫੈਕਟ ਵਧੀਆ ਸਮਝਦਾ ਵਾ ਅਤੇ ਮੌਕਾ ਆਉਣ 'ਤੇ ਸਹੀ ਰਾਜੇ ਦਾ ਡਿਸੀਜਨ ਕਰ ਲੈਂਦੇ ਆ ਅਤੇ ਰਾਜੇ ਨੂੰ ਰਾਜਗੱਦੀ 'ਤੇ ਬਿਠਾ ਦਿੰਦੇ, ਰਾਜਕੁਮਾਰ ਨੂੰ। ਸੋ ਇਹ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਆ ਵੀ ਕਦੇ ਵੀ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਵੀ ਸਾਡਾ ਸਮਾਂ ਕਦੋਂ ਸਹੀ ਆ ਜਾਂ ਕਦੋਂ ਗਲਤ ਆ। ਨਹੀਂ, ਜਦੋਂ ਸਹੀ ਸਮਾਂ ਆਉਣਾ ਉਹ ਸਹੀ ਸਮਾਂ ਆਪੇ ਹੀ ਆ ਜਾਣਾ ਵਾ, ਤੁਹਾਨੂੰ ਬਹੁਤਾ ਭੱਜਣ ਦੀ ਲੋੜ ਨਹੀਂ ਹੈਗੀ, ਠੀਕ ਆ। ਮਿਹਨਤ ਕਰਦੇ ਰਹੋ, ਮੁਸ਼ੱਕਤ ਕਰਦੇ ਰਹੋ, ਸਹੀ ਸਮਾਂ ਐਟੋਮੈਟਿਕ ਹੀ ਆ ਜਾਊਗਾ। ਸੋ ਇਸ ਕਰਕੇ ਸਾਨੂੰ ਕਦੇ ਵੀ ਇਹ ਨਹੀਂ ਕਰਨਾ ਸੋਚਣਾ ਚਾਹੀਦਾ ਵੀ ਨੈਗੇਟਿਵ ਜਾਂ ਕਿੱਦਾਂ ਵੀ ਕਰਕੇ ਵੀ ਨਹੀਂ ਆਹ ਨਹੀਂ ਚੀਜ਼ ਹੈਗਾ, ਮੇਰਾ ਸਹੀ ਸਮਾਂ ਨਹੀਂ ਚੱਲਦਾ ਪਿਆ।
ਇੱਕ ਚੀਜ਼ ਹੋਰ ਆ, ਕਦੇ ਵੀ ਸਾ ਅਸੀਂ ਜਦੋਂ ਇਨਸਾਨ ਮਰ ਜਾਂਦਾ ਨਾ, ਉਹਦੇ ਮਰਨ ਤੋਂ ਬਾਅਦ ਵੀ ਸਾਡੇ ਆਪਣੇ ਘਰ ਦੇ ਹੱਥ ਧੋਤੇ ਬਿਨਾਂ ਰਹਿੰਦੇ ਨਹੀਂ ਗੇ। ਅਤੇ ਇਸ ਕਰਕੇ ਆਪਣੇ ਸਮੇਂ ਨੂੰ ਸਹੀ ਬਣਾਓ, ਠੀਕ ਆ ਨਾ। ਅਤੇ ਕਦੇ ਵੀ ਇਹ ਨਾ ਸੋਚੋ ਵੀ ਹਾਂ ਹਾਂ ਵੀ ਆਹ ਸਮਾਂ ਸਹੀ ਹੋਊਗਾ, ਨਹੀਂ, ਜੋ ਸਹੀ ਸਮਾਂ ਆਉਣਾ ਉਹ ਆ ਹੀ ਜਾਣਾ ਵਾ। ਸੋ ਇਸ ਕਰਕੇ ਕਦੇ ਵੀ ਆਪਦੇ ਆਪ ਨੂੰ ਨੈਗੇਟਿਵ ਨਾ ਰੱਖੋ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਕਿੱਸੇ ਕਹਾਣੀ ਸਟੋਰੀ 'ਚ। ਰੱਬ ਰਾਖਾ।